ਆਹ ਘਰ ਬਣਾਉਣ ਲਈ ਸਾਡੇ ਕੋਲ ਪੈਸਾ ਨਹੀਂ ਹੈਗਾ, ਤਾਂ ਕਰਕੇ ਜ਼ਿਆਦਾ ਟੈਨਸ਼ਨ ਵੀ ਆ। ਕਮਰਾ ਸਾਡਾ ਕਦੇ ਵੀ ਡਿੱਗ ਸਕਦਾ, ਕਦੇ ਵੀ। ਬੱਚੇ ਲੈ ਕੇ ਸੌਂਦਾ ਨਾ, ਫਿਰ ਰਾਤ ਨੂੰ ਪਰੇਸ਼ਾਨੀਆਂ ਬਹੁਤ ਆਉਂਦੀਆਂ ਕਿ ਸਾਡੇ ਉੱਪਰ ਛੱਤ ਨਾ ਡਿੱਗ ਜੇ।
ਘਰ 'ਚ ਆਦਮੀ ਹੈਗਾ ਕੋਈ ਕਮਾਉਣ ਵਾਲਾ ਹੁਣ?
ਨਹੀਂ ਜੀ।
ਤੁਹਾਡੇ ਸਿਰ ਤੇ ਹੀ ਹੈ ਸਾਰਾ?
ਹਾਂਜੀ।
ਇਹ ਤੁਸੀਂ ਹੀ ਬਣਾਉਣਾ ਹੁਣ। ਕੋਈ ਨਹੀਂ, ਇੰਨਾ ਇੰਨਾ ਕੁ ਵੀ ਤੁਸੀਂ ਬਣਾਇਆ ਨਾ, ਤੇ ਅੱਗੇ ਵੀ ਬਣਾਉਂਗੇ, ਠੀਕ ਹੈ? ਘਬਰਾਉਣਾ ਨਹੀਂ। ਕਿਹੜੇ ਹਸਪਤਾਲ ਨੇ ਭੈਣੇ?
ਉਹ ਸਿਵਲ ਹਸਪੀਟਲ ਹੀ ਜਾ ਸਕਦੇ ਮੈਡਮ, ਹੋਰ ਜ਼ਿਆਦਾ ਪੈਸਾ ਨਹੀਂ ਹੈਗਾ ਕਿ ਅਸੀਂ ਪ੍ਰਾਈਵੇਟ ਹਸਪੀਟਲ 'ਚ ਇਲਾਜ ਕਰਾ ਸਕੀਏ। ਪੱਕੀ ਕੰਧ ਤਾਂ ਬਣਾਉਣ ਨਹੀਂ ਜੋਗੇ, ਉਹ ਕੱਚੀਆਂ ਲਾਈ ਦੀਆਂ, ਗਾਰੇ ਜੇ ਨਾਲ ਲਾ ਦਈਦੀਆਂ ਇੱਟਾਂ, ਤੇ ਉਹ ਵੀ ਪਾਣੀ ਨਾਲ ਡਿੱਗ ਕੇ ਬਰਬਾਦ ਹੋ ਜਾਂਦੀਆਂ ਨੇ।
ਕਿ ਹਸਬੈਂਡ ਠੀਕ ਨਹੀਂ ਰਹਿੰਦੇ?
ਹਾਂਜੀ, ਉਹ ਦਿਮਾਗੀ ਤੌਰ ਤੇ ਪਰੇਸ਼ਾਨ।
ਕਿਤੇ ਤੁਹਾਡੇ ਨਾਲ ਰਹਿੰਦੇ ਨੇ ਕਿ ਹਸਪਤਾਲ?
ਉਹਨਾਂ ਨੂੰ ਹਸਪੀਟਲ ਰੱਖੀਦਾ, ਫਿਰ ਜਦੋਂ ਛੁੱਟੀ ਮਿਲ ਜਾਂਦੀ ਘਰੇ ਲੈ ਆਈਦਾ, ਫਿਰ ਉਹ ਹੁਣ ਵੀ ਉੱਦਾਂ ਹੀ ਹੋਏ ਪਏ ਨੇ।
ਤੇ ਇਲਾਜ ਉਹਨਾਂ ਦਾ, ਉਹਦੇ ਵਾਸਤੇ ਪੈਸੇ?
ਨਹੀਂ ਹੈਗੇ।
ਨਾ ਨਾ, ਰੋਣਾ ਨਹੀਂ ਆਪਾਂ, ਮਾਲਕ ਮਿਹਰ ਕਰੂਗਾ। ਨਹੀਂ, ਰੋਣਾ ਨਹੀਂ ਆਪਾਂ। ਪਿੰਡ ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ ਅਸੀਂ ਮੌਜੂਦ ਹਾਂ ਤੇ ਅਸੀਂ, ਕੀ ਨਾਂ ਹੈ ਜੀ ਤੁਹਾਡਾ?
ਮਨਜਿੰਦਰ ਕੌਰ।
ਮਨਜਿੰਦਰ ਕੌਰ ਜੀ ਦੇ ਘਰੇ ਮੌਜੂਦ ਹਾਂ। ਅਸੀਂ ਵੇਖ ਸਕਦੇ ਹਾਂ, ਆਪਾਂ ਤੁਹਾਨੂੰ ਬਾਅਦ 'ਚ ਵੀ ਤਸਵੀਰਾਂ ਵਿਖਾਵਾਂਗੇ ਵੀ ਇਹਨਾਂ ਦੇ ਘਰ ਦੀ ਕੀ ਦਸ਼ਾ ਹੈ, ਕੀ ਸਥਿਤੀ ਹੈ ਇਸ ਟਾਈਮ ਤੇ। ਭੈਣੇ, ਤੁਸੀਂ ਕਿੱਥੇ ਸੀ ਜਦੋਂ ਇੰਨਾ ਪਾਣੀ ਆਇਆ?
ਉਦੋਂ ਤਾਂ ਘਰੇ ਹੀ ਸੀ ਮੈਮ ਅਸੀਂ, ਫਿਰ ਬਹੁਤ ਜ਼ਿਆਦਾ ਹੀ ਆ ਗਿਆ, ਫਿਰ ਉਹ ਸਾਡੇ ਜਦੋਂ ਘਰਾਂ 'ਚ ਅੰਦਰਾਂ ਤੱਕ ਆ ਗਿਆ, ਫਿਰ ਸਾਨੂੰ ਮਜਬੂਰ ਹੋ ਕੇ ਘਰੋਂ ਜਾਣਾ ਪਿਆ।
ਕੀ ਕੰਮ ਹੈ ਜੀ ਆਪਣਾ?
ਮਿਹਨਤ, ਹਾਂ।
ਤੇ ਕਮਾਈ ਦਾ ਕਿੰਨਾ ਕੁ ਕਮਾ ਲੈਂਦੇ ਹੁੰਦੇ ਹੋ ਮਹੀਨੇ ਦਾ? ਕਿੰਨਾ ਕੁ ਸਾਧਨ ਹੈ ਕਮਾਈ ਦਾ? ਹੁਣ ਤੁਹਾਨੂੰ ਕੀ ਲੱਗਦਾ ਵੀ ਕੀ ਹੋਊਗਾ ਹੀਲਾ?
ਕੋਈ ਹੀਲਾ ਨਹੀਂ ਹੋਣ ਵਾਲਾ ਹਜੇ, ਸਾਨੂੰ ਕੋਈ ਆਸ ਨਹੀਂ ਕਿਸੇ ਤੇ ਵੀ ਹੈਗੀ।
ਹਾਂ, ਤੇ ਜਦੋਂ ਪਾਣੀ ਆਇਆ ਉਦੋਂ ਸਮਾਨ ਵਗੈਰਾ ਕਿਵੇਂ ਤੁਸੀਂ ਸਾਰਾ, ਤੁਸੀਂ ਦੱਸ ਰਹੇ ਸੀ ਵੀ ਇਹ ਤੁਸੀਂ ਆਪ ਲਾਇਆ ਵਾ, ਹਨਾ? ਇਹ ਪਾਣੀ 'ਚ ਸੀਗਾ ਜਦੋਂ ਤੁਸੀਂ ਲਾ ਰਹੇ ਸੀਗੇ? ਇਹ ਤੁਸੀਂ ਪਾਣੀ 'ਚ ਸੀਗੇ ਉਦੋਂ?
ਹਾਂਜੀ।
ਇਹ ਪੂਰਾ ਨੁਕਸਾਨਿਆ ਗਿਆ ਸੀ। ਫਿਰ ਮੈਂ ਇੱਧਰੋਂ ਬਹੁਤ ਜ਼ਿਆਦਾ ਜਿਹੜੇ ਚੂਹੇ ਆ, ਸੱਪ ਆ, ਉਹ ਅੰਦਰ ਨੂੰ ਆ ਰਹੇ ਸੀ। ਫਿਰ ਮੈਂ ਗਿੱਲੀ ਮਿੱਟੀ ਕਰਕੇ ਤੇ ਸਾਰੀਆਂ ਤੇੜਾਂ ਨੂੰ ਭਰਿਆ, ਇਹਨੂੰ ਬੰਦ ਕੀਤਾ ਵਾ ਸਾਰਾ। ਹਾਂਜੀ।
ਤੁਸੀਂ ਭਾਵੁਕ ਹੋ ਰਹੇ ਹੋ।
ਹਾਂਜੀ।
8 8 8 ਫੁੱਟ।
ਨਾ ਨਾ, ਰੋਣਾ ਨਹੀਂ ਆਪਾਂ, ਮਾਲਕ ਮਿਹਰ ਕਰੂਗਾ।
8-7 ਫੁੱਟ।
ਨਹੀਂ, ਰੋਣਾ ਨਹੀਂ ਆਪਾਂ। ਅਸੀਂ ਨਿਸ਼ਾਨ ਨੂੰ ਮੈਂ ਰਿਕੁਐਸਟ ਕਰਦੀ ਹਾਂ ਵੀ ਬਾਹਰਲੀਆਂ ਵੀ ਤਸਵੀਰਾਂ ਜ਼ਰੂਰ ਲੈਣ। ਜੋ ਵੀ ਘਰ ਦਾ ਨੁਕਸਾਨ ਹੈ, ਇਹਨਾਂ ਦੇ ਬਾਲੇ ਵੀ ਕਿਸੇ ਵੇਲੇ ਵੀ ਡਿੱਗ ਸਕਦੇ ਨੇ।
ਮੈਮ, ਇਹਨਾਂ ਦੇ ਨਾ ਹਸਬੈਂਡ ਠੀਕ ਵੀ ਨਹੀਂ ਰਹਿੰਦੇ ਤਕਰੀਬਨ।
ਅੱਛਾ ਜੀ, ਕਿ ਹਸਬੈਂਡ ਠੀਕ ਨਹੀਂ ਰਹਿੰਦੇ?
ਦਿਮਾਗ ਦਾ ਥੋੜ੍ਹਾ ਜਿਹਾ ਉਹਨਾਂ ਦਾ ਆਪਰੇਸ਼ਨ ਚੱਲਦਾ ਪਿਆ।
ਹਾਂਜੀ, ਉਹ ਦਿਮਾਗੀ ਤੌਰ 'ਤੇ ਪਰੇਸ਼ਾਨ।
ਕਿਤੇ ਤੁਹਾਡੇ ਨਾਲ ਰਹਿੰਦੇ ਨੇ ਕਿ ਹਸਪਤਾਲ ਨੇ?
ਉਹਨਾਂ ਨੂੰ ਹੋਸਪਿਟਲ ਰੱਖੀਦਾ, ਫਿਰ ਜਦੋਂ ਛੁੱਟੀ ਮਿਲ ਜਾਂਦੀ ਘਰੇ ਲੈ ਆਈਦਾ। ਫਿਰ ਉਹ ਹੁਣ ਵੀ ਉੱਦਾਂ ਹੀ ਹੋਏ ਪਏ ਨੇ।
ਤੇ ਇਲਾਜ ਉਹਨਾਂ ਦਾ, ਉਹਦੇ ਵਾਸਤੇ ਪੈਸੇ
ਨਹੀਂ ਹੈਗੇ।
ਮੈਮ, ਪੈਸੇ ਹੁੰਦੇ ਤੇ ਇਲਾਜ ਸਹੀ ਤਰੀਕੇ ਨਾਲ ਨਾ ਕਰਾ ਲੈਂਦੇ ਜੀ। ਤੁਸੀਂ ਆਪਣੇ ਘਰ ਦੇ ਹਾਲਾਤ ਹੀ ਵੇਖ ਸਕਦੇ ਜੇ ਜੀ। ਹਾਂਜੀ, ਜਿਹੜਾ ਕਿ ਜੇ ਹਾਲਾਤ ਸਹੀ ਹੁੰਦੇ ਘਰ ਦੇ ਤੇ ਉਹ ਚਲੋ ਉਹਨਾਂ ਨੂੰ ਸਹੀ ਹੋਸਪਿਟਲ ਦੇ ਵਿੱਚ ਜਾ ਕੇ ਵੀ ਕਰਵਾ ਸਕਦੇ ਸੀ।
ਕਿਹੜੇ ਹਸਪਤਾਲ ਨੇ ਭੈਣੇ ਉਹ?
ਉਹ ਸਿਵਲ ਹੋਸਪਿਟਲ ਹੀ ਜਾ ਸਕਦੇ ਮੈਡਮ, ਹੋਰ ਜ਼ਿਆਦਾ ਪੈਸਾ ਨਹੀਂ ਹੈਗਾ ਕਿ ਅਸੀਂ ਪ੍ਰਾਈਵੇਟ ਹੋਸਪਿਟਲ 'ਚ ਇਲਾਜ ਕਰਾ ਸਕੀਏ। ਅੱਗੇ ਮੇਰਾ ਬੇਟਾ ਵੀ ਉਸੇ ਤਰ੍ਹਾਂ ਹੀ ਆ।
ਅੱਛਾ, ਉਹਦੀ ਕਿੰਨੀ ਉਮਰ ਹੈ?
20 ਸਾਲ।
ਕੀ ਤੁਸੀਂ ਦੱਸ ਸਕਦੇ ਹੋ ਵੀ ਉਹਨਾਂ ਨੂੰ ਕਿਹੜੀ ਮਾਨਸਿਕ ਬਿਮਾਰੀ ਕਿਹੜੀ ਹੈ? ਕੁਝ ਡਾਕਟਰਸ ਨੇ ਤੁਹਾਨੂੰ ਕੀ ਦੱਸਿਆ?
ਮਾਨਸਿਕ ਤੌਰ 'ਤੇ ਪਰੇਸ਼ਾਨ ਉਹ ਡਾਕਟਰ ਦੱਸਦੇ ਨੇ। ਹਾਂਜੀ।
ਮੈਮ, ਘਰ ਦੀ ਟੈਨਸ਼ਨ ਜ਼ਿਆਦਾ, ਘਰ ਦੀ ਟੈਨਸ਼ਨ।
ਟੈਨਸ਼ਨਾਂ ਲੈ। ਹਾਂਜੀ। ਆਹ ਘਰ ਬਣਾਉਣ ਲਈ ਸਾਡੇ ਕੋਲ ਪੈਸਾ ਨਹੀਂ ਹੈਗਾ, ਤਾਂ ਕਰਕੇ ਜ਼ਿਆਦਾ ਟੈਨਸ਼ਨ ਵੀ ਆ। ਕਮਰਾ ਸਾਡਾ ਕਦੇ ਵੀ ਡਿੱਗ ਸਕਦਾ, ਕਦੇ ਵੀ ਬੱਚੇ ਲੈ ਕੇ ਸੌਂਦਾ ਨਾ, ਫਿਰ ਰਾਤ ਨੂੰ ਪਰੇਸ਼ਾਨੀਆਂ ਬਹੁਤ ਆਉਂਦੀਆਂ ਕਿ ਸਾਡੇ ਉੱਪਰ ਛੱਤ ਨਾ ਡਿੱਗ ਜਾਏ।
ਤੁਸੀਂ ਰੋਣਾ ਨਹੀਂ, ਆਪਾਂ ਕਰਾਂਗੇ, ਪਹੁੰਚਦੀ ਵੀਡੀਓ ਕਰਾਂਗੇ, ਬਹੁਤ ਮਦਦ ਆਏਗੀ, ਤੁਸੀਂ ਘਬਰਾਉਣਾ ਨਹੀਂ, ਬਹੁਤ ਜ਼ਿਆਦਾ ਮਦਦ ਆਊਗੀ।
ਹਾਂਜੀ।
ਰੱਬ ਹੀਲੇ ਨਾਲ ਕਰਦਾ ਹੈ ਕਿ ਨਹੀਂ?
ਹਾਂਜੀ। ਹਾਂਜੀ।
ਹਾਂ, ਆਓ ਨਿਸ਼ਾਨ, ਮਾੜਾ ਬਾਹਰ ਵਿਖਾਉਂਦੇ ਹਾਂ ਆਪਾਂ ਤੁਹਾਡਾ ਘਰ। ਇਹ ਸਫਾਈ ਦਾ ਕਿਵੇਂ ਕਰੋਗੇ ਮੈਨੂੰ ਤੇ ਇਹ ਦੱਸੋ ਹੁਣ, ਸਫਾਈ ਕਿਵੇਂ ਕਰੋਗੇ ਇਹ ਸਾਰੀ?
ਕਰਾਂਗੇ ਹੁਣ ਬਸ ਲੱਗ ਕੇ ਦਿਨ ਰਾਤ ਇੱਕ ਕਰਕੇ।
ਹਾਂ, ਐਡਾ ਐਡਾ ਗਾਰ ਹੈ, ਇੰਨੇ ਕੀੜੇ ਨੇ ਹੈਗੇ, ਕੀੜੀਆਂ ਕਿੰਨੀਆਂ ਨੇ?
ਹਾਂਜੀ। ਬਹੁਤ ਜ਼ਿਆਦਾ ਮੈਡਮ, ਸਵੇਰ ਦੀ ਵੀ ਲੱਗੀ ਆ ਮੈਂ, ਹੁਣ ਫੇਰ ਸਾਡੇ ਕਈ ਦਿਨ ਹੁਣ ਇਸੇ ਸਾਫ਼ ਸਫਾਈ ਤੇ ਲੱਗ ਜਾਣੇ ਆ।
ਮੈਮ, ਸਾਫ਼ ਸਫਾਈ ਦਾ ਕਮ ਸੇ ਕਮ ਇਹਨਾਂ ਨੂੰ ਮਹੀਨਾ ਲੱਗ ਜਾਣਾ ਹੈ ਜੀ।
ਹਾਂ।
ਜਿਹਨੇ ਇੱਥੇ ਪਾਣੀ ਆਇਆ ਵਾ, ਕਮ ਸੇ ਕਮ ਸਫਾਈ ਕਰਨ ਤੇ ਇਹਨਾਂ ਨੂੰ ਤਕਰੀਬਨ ਕਈਆਂ ਘਰਾਂ ਨੂੰ ਮਹੀਨਾ ਮਹੀਨਾ ਲੰਘ ਜਾਂਦਾ ਜੀ ਸਫਾਈ ਕਰਨ ਤੇ ਹੀ। ਇੰਨਾ ਕੁ ਜ਼ਿਆਦਾ ਕਿ ਚਿਕੜੀ ਆਈ ਜੀ।
ਆਵੇ ਸਿਰਫ ਅਸੀਂ ਪੱਕੀ ਕੰਧ ਤਾਂ ਬਣਾਉਣ ਨਹੀਂ ਜੋਗੇ, ਉਹ ਕੱਚੀਆਂ ਲਾਈ ਦੀਆਂ, ਗਾਰੇ ਜੇ ਨਾਲ ਲਾ ਦਈਦੀਆਂ ਇੱਟਾਂ, ਤੇ ਉਹ ਵੀ ਪਾਣੀ ਨਾਲ ਡਿੱਗ ਕੇ ਬਰਬਾਦ ਹੋ ਜਾਂਦੀਆਂ ਨੇ। ਹਾਂਜੀ।
ਬਿਜਲੀ ਆਉਂਦੀ ਹੈ?
ਹਾਂਜੀ, ਲਾਈਟ ਤਾਂ ਆਉਂਦੀ ਹੈ।
ਠੀਕ ਹੈ ਭੈਣੇ, ਆਇਓ ਨਿਸ਼ਾਨ। ਪਸ਼ੂ ਕਿੱਥੇ ਸੀ? ਆਪਣੇ ਪਸ਼ੂ ਨੇਗੇ?
ਹਾਂਜੀ।
ਤੇ ਇਹ ਫਿਰ ਜਦੋਂ ਪਾਣੀ ਆਇਆ ਇੱਧਰ ਹੀ ਸੀਗੇ? ਇਹਨਾਂ ਦੀ ਤੂੜੀ ਚਾਰਾ, ਤੁਹਾਨੂੰ ਰਾਸ਼ਨ ਮਿਲ ਰਿਹਾ ਹੈ?
ਇਹ ਅਸੀਂ ਅੱਜ ਬੰਨ ਤੋਂ ਲੈ ਕੇ ਆਏ, ਇਹ ਬੰਨ ਤੇ ਸੀ, ਬੰਨ ਤੇ ਆਉਂਦੀ ਸੀ ਤੂੜੀ।
ਤੁਸੀਂ ਵੀ ਬੰਨ ਤੇ ਸੀਗੇ?
ਹਾਂਜੀ, ਬੰਨ ਤੇ ਹੀ ਆਪਣਾ ਤੰਬੂ ਉੱਥੇ।
ਮੈਡਮ, ਅੱਜ ਹੀ ਆਏ ਸੀ ਤੇ ਕੁਝ ਰਾਤ ਆਏ ਇੱਥੇ।
ਅੱਜ ਹੀ ਆਏ ਹਾਂ ਤਾਂ।
ਹਾਂਜੀ, ਸਾਰੇ ਬੰਨ ਤੇ ਰਹਿੰਦੇ ਸੀ ਪਹਿਲਾਂ ਤੇ, ਕਿਉਂਕਿ ਜਿਨ੍ਹਾਂ ਦੇ ਘਰਾਂ 'ਚ ਪਾਣੀ ਉਹਨਾਂ ਫਿਰ ਬੰਨ ਤੇ ਰਹਿਣਾ ਸੀ।
ਮਹੀਨਾ ਹੋ ਗਿਆ ਨਾ ਤੁਹਾਨੂੰ ਬੰਨ ਤੇ ਰਹਿੰਦੇ।
ਹਾਂਜੀ ਮੈਡਮ, ਮਹੀਨਾ ਚੱਲਿਆ ਬੰਨ ਤੇ ਰਹਿੰਦੇ ਨੂੰ ਸਾਰਿਆਂ ਨੂੰ, ਤੇ ਕੁਝ ਲੋਕ ਰਾਤ ਆਏ ਆ ਤੇ ਕੁਝ ਹੁਣ ਆਏ ਆ। ਹਾਂਜੀ।
ਅੱਜ ਹੀ ਆਏ, ਸੁਬਾਹ ਹੀ ਆਏ ਮੈਮ ਅਸੀਂ। ਆਏ ਹੀ ਆ ਤਾਂ ਕਰਕੇ ਹੁਣ ਅਸੀਂ ਸਾਫ਼ ਸਫਾਈ ਤੇ ਲੱਗੇ ਹੋਏ ਹਾਂ।
ਤੁਹਾਡਾ ਘਰ ਦਰਿਆ ਕੰਢੇ ਹੈ ਜਮਾਂ?
ਹਾਂਜੀ, ਦਰਿਆ ਕੰਢੇ ਤੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਮਨਪ੍ਰੀਤ ਕੌਰ ਹੈ।
ਮੈਮ ਸ਼ਾਮ ਹੀ ਹੋ
ਹਾਂਜੀ।
ਤੁਸੀਂ ਕੀ ਕਰਦੇ ਹੋ?
ਸੀ ਬਸ ਪ੍ਰੋਪਰ ਪਲੱਸ 2 ਹੈ, ਕੋਈ ਨੌਕਰੀ ਵਗੈਰਾ ਨਹੀਂ ਕੋਈ ਮਿਲਦੀ ਪਈ।
ਅੱਛਾ।
ਹਾਂਜੀ, ਮੇਰੇ ਬ੍ਰਦਰ ਨੇ ਵੈਸੇ ਦੋ ਵਾਰੀ ਨੌਕਰੀ ਵੇਖੀ, ਉਹਨੂੰ ਹੀ ਸਿਲੈਕਟ ਕਰ ਦਿੱਤਾ। ਹਾਂਜੀ।
ਆਪਣੇ ਘਰ 'ਚ ਆਦਮੀ ਹੈਗਾ ਕੋਈ ਕਮਾਉਣ ਵਾਲਾ ਹੁਣ?
ਨਹੀਂ ਜੀ।
ਤੁਸੀਂ, ਤੁਹਾਡੇ ਸਿਰ ਤੇ ਹੀ ਹੈ ਸਾਰਾ।
ਹਾਂਜੀ।
ਇਹ ਤੁਸੀਂ ਹੀ ਬਣਾਉਣਾ ਹੁਣ। ਕੋਈ ਨਹੀਂ, ਇੰਨਾ ਇੰਨਾ ਕੁ ਵੀ ਤੁਸੀਂ ਬਣਾਇਆ ਨਾ ਤੇ ਅੱਗੇ ਵੀ ਬਣਾਉਂਗੇ, ਠੀਕ ਹੈ?
ਹਾਂਜੀ, ਹਿੰਮਤ ਰੱਖ।
ਘਬਰਾਉਣਾ ਨਹੀਂ। ਜੇ ਇੰਨਾ ਬਣਾ ਲਿਆ ਹੈ, ਔਰਤਾਂ ਤੇ ਵੈਸੇ ਹੀ ਬੜੀਆਂ ਦਲੇਰ ਹੁੰਦੀਆਂ ਨੇ, ਸਾਨੂੰ ਤੇ ਮਾਲਕ ਨੇ ਦੁੱਗਣੀ ਦਲੇਰੀ ਦਿੱਤੀ ਹੈ ਕਿ ਨਹੀਂ? ਤੁਸੀਂ ਘਬਰਾਉਣਾ ਨਹੀਂ, ਹੱਸ ਹੱਸ ਕੇ ਅਸੀਂ ਘਰ ਬਣਾਉਣਾ ਆਪਦਾ, ਠੀਕ ਹੈ?
ਹਾਂਜੀ।
ਚਲੋ ਇੱਕ ਵਾਰੀ ਹੱਸ ਕੇ ਦਿਖਾ ਦਿਓ ਹੁਣ। ਹੱਸ, ਇੰਨਾ ਸੋਹਣਾ ਤੁਹਾਡਾ ਹਾਸਾ ਹੈ। ਇਹ ਸਾਰਾ ਪਾਣੀ ਦਿਖਾਇਓ ਨਿਸ਼ਾਨ, ਜਿੰਨਾ ਕੁ ਵੀ ਆਇਆ।
ਉਰੇ ਲਿਆ, ਮੈਂ ਪਾਉਂਦਾ। ਮੈਂ।